ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਕਰ ਰਹੇ ਹਾਂ ਆਪਾਂ ਕਿਸਾਨ ਮੇਲਾ ਬਠਿੰਡਾ, ਜਿਹੜਾ ਕਿ ਖੇਤੀ ਖੋਜ ਕੇਂਦਰ ਬਠਿੰਡਾ ਵਿਖੇ ਲੱਗਦਾ ਹੈ। ਇਹ ਮੇਲਾ ਸਾਲ ਦੇ ਵਿੱਚ ਦੋ ਵਾਰੀ ਆਉਂਦਾ ਹੈ ਤੇ ਮੇਲੇ ਦੇ ਵਿੱਚ ਬੀਜਾਂ ਦੀਆਂ ਤੇ ਖੇਤੀ ਸੰਦਾਂ ਦੀਆਂ ਬਹੁਤ ਸਟਾਲਾਂ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਹਰ ਤਰ੍ਹਾਂ ਦਾ ਸੰਦ ਤੁਹਾਨੂੰ ਖੇਤੀ ਦਾ ਦੇਖਣ ਵਾਲਾ ਮਿਲੂਗਾ ਤੇ ਹਰ ਤਰ੍ਹਾਂ ਦੇ ਬੀਜ ਵੀ ਮਿਲਣਗੇ ਜੀ। ਤੇ ਵੀਡੀਓ ਨੂੰ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਪਹਿਲੀ ਵਾਰ ਜਿਹੜੇ ਵੀਰ ਦੇਖ ਰਹੇ ਚੈਨਲ ਨੂੰ, ਬੇਨਤੀ ਹੈ ਕਿ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਇਸ ਮੇਲੇ ਦੇ ਵਿੱਚ ਹਰ ਤਰ੍ਹਾਂ ਦੀ ਗੱਡੀ ਤੁਹਾਨੂੰ ਦੇਖਣ ਨੂੰ ਮਿਲੇਗੀ ਜੀ। ਹਰ ਕੰਪਨੀ ਨੇ ਆਪਣੀ ਗੱਡੀਆਂ ਦੀ ਸਟਾਲ ਵੀ ਲਗਾਈ ਹੈ। ਇਹ ਦੇਖੋ, ਟਾਟਾ ਦੀ ਆ ਗਈ ਜੀ, ਪੰਚ ਗੱਡੀ ਹੈ, ਇਲੈਕਟ੍ਰਿਕ ਵਹੀਕਲ ਹੈ ਜੀ। ਜਿਹੜਾ ਅੱਗੇ ਜ਼ਮਾਨਾ ਆ ਰਿਹਾ ਇਲੈਕਟ੍ਰਿਕ ਵਹੀਕਲਾਂ ਦਾ, ਤੇ ਇਹਦੀ ਤਕਰੀਬਨ ਬਾਰਾਂ ਲੱਖ ਤੋਂ ਸਟਾਰਟ ਹੈ ਇਹ ਗੱਡੀ ਤੇ ਟੌਪ ਮਾਡਲ ਇਹਦਾ ਹੋਊਗਾ ਪੰਦਰਾਂ ਲੱਖ ਤੱਕ। ਅੱਗੇ ਹੈਗਾ ਜੀ ਭੀਮ ਇੰਜੀਨੀਅਰਿੰਗ ਵਰਕਸ, ਰੋਟਾਵੇਟਰ ਵਗੈਰਾ ਇਹਨਾਂ ਦੇ, ਹਰ ਤਰ੍ਹਾਂ ਦਾ ਸੰਦ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਇਹ ਇਹਨਾਂ ਦਾ ਅੱਠ ਫੁੱਟਾ ਰੋਟਾਵੇਟਰ ਹੈ, ਇੱਕ ਲੱਖ ਤੀਹ ਹਜ਼ਾਰ ਕੀਮਤ ਹੈ ਇਹਦੀ ਤੇ ਪੰਜ ਹਜ਼ਾਰ ਰੁਪਈਆ ਚੋਂ ਮੇਲਾ ਡਿਸਕਾਊਂਟ ਹੈ ਜੀ। ਤੇ ਅੱਗੇ ਫੇਰ ਉਹੀ ਅੱਠ ਫੁੱਟਾ ਰੋਟਾਵੇਟਰ ਹੈ। ਇਹ ਹੈਗਾ ਜੀ ਸੁਪਰ ਸੀਡਰ ਅੱਠ ਫੁੱਟਾ, ਦੋ ਲੱਖ ਪੈਂਹਠ ਹਜ਼ਾਰ ਸਮੇਤ ਉਹ ਜਿਹੜਾ ਪਿੱਛੇ ਆਪਣਾ ਕੱਦੂ ਵਾਲਾ ਫੱਟਾ ਹੁੰਦਾ, ਝੋਨੇ ਦਾ ਕੱਦੂ ਕਰਨ ਵਾਲਾ ਰੋਟਾਵੇਟਰ ਵਾਲਾ, ਉਹ ਫੱਟਾ ਨਾਲ ਹੈ ਜੀ। ਤੇ ਇਹ ਹੈਗਾ ਵੀਰਵਾਲ ਕੰਪਨੀ, ਤਿੰਨ ਲੱਖ ਪੰਦਰਾਂ ਹਜ਼ਾਰ ਦੀ ਮਲਟੀ ਕ੍ਰੌਪ ਸੀਡਰ ਦੇ ਨਾਲ ਸੁਪਰ ਸੀਡਰ ਤੇ ਜ਼ੀਰੋ ਡਰਿਲ ਵੀ ਬਣਦੀ ਹੈ, ਆਪਣਾ ਜ਼ੀਰੋ ਡਰਿਲ ਵੀ ਬਣੇਗੀ ਇਹਦੀ। ਤੇ ਇੱਕ ਇਹਦੇ ਨਾਲ ਮਲਟੀ ਕ੍ਰੌਪ ਸੀਡਰ ਲਗਾਈ ਇਹਨਾਂ ਨੇ। ਤੇ ਇਹ ਆ ਗਿਆ ਜੀ ਰੋਟਾਵੇਟਰ ਵੀਰਵਾਲ ਕੰਪਨੀ ਦਾ, ਚੌਦਾਂ ਫਿੱਟਾ ਰੋਟਾਵੇਟਰ ਹੈ। ਬਹੁਤ ਵੱਡੇ ਵੱਡੇ ਸੰਦ ਬਣਨ ਲੱਗ ਗਏ, ਆਮ ਜ਼ਿਮੀਂਦਾਰ ਦੇ ਵੱਸ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ ਜਾਂਦੀਆਂ ਖੇਤੀ। ਤੇ ਇਹ ਆ ਗਿਆ ਜੀ ਸੋਲਸ ਕੰਪਨੀ ਦਾ ਪਝੱਤਰ ਐਚ ਪੀ ਟਰੈਕਟਰ ਹੈ, ਚੌਦਾਂ ਲੱਖ ਤੀਹ ਹਜ਼ਾਰ ਇਹਦੇ ਪ੍ਰਾਈਸ ਕੋਟ ਕਰਦੇ ਆ ਇਹ, ਤੇ ਸੀ I D engine ਦੇ ਨਾਲ ਹੈ ਜੀ ਇਹ। ਇਹ vishvakarma ਜੜਵਾ ਵਾਲਾਂ ਦਾ ਸੁਪਰ ਸੀਡਰ ਅੱਠ ਫੁੱਟਾ, ਇਹਦਾ ਰੇਟ ਦੋ ਲੱਖ ਪਚਵੰਜਾ ਹਜ਼ਾਰ, ਦਸ ਹਜ਼ਾਰ ਮੇਲਾ ਡਿਸਕਾਊਂਟ।
ਤੇ ਇਹ ਹੈਗਾ ਜੀ ਰਜਿੰਦਰਾ ਕੰਪਨੀ ਦਾ ਮੱਡ ਲੋਡਰ, ਮਿੱਟੀ ਭਰਨ ਵਾਲੀ ਮਸ਼ੀਨ, ਰੋਟਾਵੇਟਰ, ਸੁਪਰ ਸੀਡਰ। ਤੇ ਦੋਸਤੋ, ਖੇਤੀ ਸੰਦਾਂ ਦੇ ਵਿੱਚ ਜਿੰਨੇ ਵੀ ਕੰਪਨੀਆਂ ਦੇ ਸੰਦ ਹੈ, ਸਾਰਿਆਂ ਦੇ ਉੱਤੇ ਸਬਸਿਡੀ ਇਹਨਾਂ ਤੇ ਅਪਰੂਵਡ ਆ, ਜਿਹੜੇ ਸੁਪਰ ਸੀਡਰ ਤੇ ਰੋਟਾਵੇਟਰਾਂ ਤੇ। ਤੇ ਤਕਰੀਬਨ ਦਸ ਹਜ਼ਾਰ ਦੀ ਰੇਂਜ ਦਾ ਹੀ ਫਰਕ ਹੈ ਰੇਟ ਦੇ ਵਿੱਚ ਸਾਰਿਆਂ ਦੇ, ਤਕਰੀਬਨ ਇੱਕੋ ਜਿਹਾ ਹੀ ਰੇਟ ਹੈ ਜੀ, ਦਸ ਹਜ਼ਾਰ ਦਾ ਫਰਕ ਹੈਗਾ ਇਹਦੇ ਵਿੱਚ। ਇਹ ਰੀਪਰ ਆ ਗਿਆ ਜੀ, ਇਹ ਤੇ ਆ ਨਵਾਂ ਇੱਕ ਇਹਨਾਂ ਨੇ ਪਟਾ ਲਾਤਾ ਤੇ ਬਿਆਸੀ ਹਜ਼ਾਰ ਰੁਪਈਆ ਦੀ ਕੀਮਤ ਹੈ। ਇਹ ਹੈਗਾ ਜੀ ਐਗਰੀਜ਼ੋਨ ਦੋ ਲੱਖ ਪਚਵੰਜਾ ਹਜ਼ਾਰ ਸੱਤ ਫੁੱਟਾ, ਪੈਂਹਠ ਹਜ਼ਾਰ ਅੱਠ ਫੁੱਟਾ ਤੇ ਦੋ ਪਚਾਸੀ ਦਾ ਮੇਰੇ ਖਿਆਲ ਦੇ ਵਿੱਚ ਨੌ ਫੁੱਟਾ ਜੀ। ਅੱਗੇ ਆ ਗਿਆ ਜੀ ਆਈਸ਼ਰ ਕੰਪਨੀ ਦਾ ਪੰਜ ਸੌ ਸਤਵੰਜਾ, ਤੇ ਇਹ natural aspirated three cylinder engine ਆ ਜੀ ਤੇ ਵਿਦਆਊਟ ਸੀਆਰਡੀ ਡੀ ਇੰਜਨ ਵਾਲਾ ਜੀ, three speed power steering double acting. ਇਹ ਪ੍ਰਾਈਮਾ ਮਾਡਲ ਹੈ ਜੀ ਇਹਨਾਂ ਦਾ। ਇਹ ਹੈਗਾ ਜੀ ਛੇ ਸੌ ਪੰਜਾਹ four wheel drive C R D engine ਦੇ ਨਾਲ। ਤੇ ਕੀਮਤ ਇਹਦੀ ਲਿਖੀ ਨਹੀਂ ਜੀ। ਤੇ ਬਾਕੀ ਟਰੈਕਟਰ ਇੰਨੇ ਪੰਜਾਬ ਦੇ ਵਿੱਚ ਚੱਲੇ ਵੀ ਨਹੀਂ, ਪਤਾ ਨਹੀਂ ਕਾਰਨ ਇਹਦਾ ਕੀ ਹੈ। ਟਰੈਕਟਰ ਵੈਸੇ ਚੰਗੇ ਆ ਜਿੱਥੇ ਚੱਲਦੇ ਆ, ਰਾਜਸਥਾਨ, ਯੂਪੀ ਵਗੈਰਾ 'ਚ। ਤੇ ਇਹ ਆ ਗਿਆ ਜੀ ਜਗਤਜੀਤ ਦਾ ਸੁਪਰ ਸੀਡਰ, ਜਗਜੀਤ ਦੀ ਸਟਾਲ ਆ ਗਈ। ਸਾਰੇ ਇੰਪਲੀਮੈਂਟ ਜਗਜੀਤ ਦੇ ਆ ਜੀ ਇੱਥੇ। ਤੇ ਪ੍ਰਾਈਸ ਟੈਗ ਇਹਨਾਂ ਦੇ ਹੈ ਨਹੀਂਗੇ। ਮੇਲੇ ਦੇ ਵਿੱਚ ਭੀੜ ਬਹੁਤ ਹੈ ਤੇ ਬਾਕੀ ਸਟਾਲਾਂ ਬੀਜਾਂ ਦੀਆਂ ਘੱਟ ਹੈ ਤੇ ਇਹ ਸੰਦਾਂ ਦੀਆਂ ਬਹੁਤ ਹੈ। ਬਹੁਤੀਆਂ ਸਟਾਲਾਂ ਜਿਹੜੀਆਂ ਆਪਣੇ ਖੇਤੀ ਸੰਦਾਂ ਦੀਆਂ ਹੀ ਹੈ।
ਇਹ ਆ ਗਿਆ ਜੀ ਕੁਤਰਾ ਕਰਨ ਵਾਲੀ ਮਸ਼ੀਨ ਡੋੜ ਵਾਲਿਆਂ ਦੀ, ਡੋੜ ਜਨਰੇਟਰ ਵਾਲਿਆਂ ਦੀ ਸਟਾਲ ਆ ਗਈ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ, ਜਿਹੜਾ ਨਵਾਂ ਮਾਡਲ ਆਇਆ। ਅੱਠ ਪਚਾਨਵੇਂ ਇਹਦੀ ਕੀਮਤ ਹੈ ਜੀ ਸੁਪਰ ਛੱਤੀ ਤੀਹ, ਤੇ ਇਹ ਐਕਸਟਰਾ ਲਿਫਟ ਕਪੈਸਿਟੀ ਦੇ ਨਾਲ ਹੈ, ਨਵੇਂ ਸਟਿੱਕਰਾਂ 'ਚ ਹੈ ਜੀ। ਤੇ ਪਿਛਲੇ ਪਾਸੇ ਇਹਦੇ ਜਿਹੜੇ ਲਿਫਟ ਵਾਸਤੇ ਲੱਗਿਆ ਜੈਕ, ਇੱਕ ਸਾਈਡ ਤੇ ਜੈਕ ਲੱਗਿਆ ਜੀ, ਤੇ ਬਾਕੀ ਰਿਡਕਸ਼ਨਾਂ ਦੇ ਵਿੱਚ ਹੀ ਹੈ ਜੀ ਪਹਿਲੇ ਤਰ੍ਹਾਂ। ਤੇ ਆ ਇਹਨੇ ਸੰਗਲਾਂ ਵਾਲੀ ਜਗ੍ਹਾ ਚੇਂਜ ਕਰਤੇ, ਸੰਗਲ ਚੇਂਜ ਕਰਤੇ, ਸਵਰਾਜ ਦੀ ਤਰ੍ਹਾਂ ਇਹਨਾਂ ਨੇ ਵੀ ਸਪੋਰਟਾਂ ਦੇ ਦਿੱਤੀਆਂ। ਉਦੋਂ ਬਾਅਦ ਦੇ ਵਿੱਚ ਇਹ ਹੈਗਾ ਥ੍ਰੀ ਸਪੀਡ ਕਰੀਪਰ ਗੇਅਰ ਵਾਲਾ ਜੀ ਇਹ। ਤੇ ਅੱਗੇ ਆ ਗਿਆ ਜੀ ਇਹ ਬੱਤੀ ਤੀਹ ਲੋਡਰ ਵਾਲਾ ਟਰੈਕਟਰ ਹੈ, ਛੋਟਾ, ਇਹ ਤਕਰੀਬਨ ਹੋਊਗਾ ਪੈਂਤੀ ਕੁ ਪਾਵਰ ਦਾ ਮੇਰੇ ਖਿਆਲ ਦੇ ਵਿੱਚ। ਆਰ ਜੇ ਐਮ ਡੀ ਦਾ ਲੋਡਰ ਲੱਗਿਆ ਜੀ ਤੇ। ਇਹ ਲੋਡਰ ਵਾਲਾ ਟਰੈਕਟਰ ਹੈ ਜਿਹੜਾ, ਇਹਦੀ ਕੀਮਤ ਹੈਗੀ ਹੈ ਜੀ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਮੇਰੇ ਖਿਆਲ ਦੇ ਵਿੱਚ। ਤੇ ਇਹ ਨਾਲ ਖੜਾ ਛਪੰਜਾ ਵੀ ਸੀ ਆਰ ਡੀ ਇੰਜਨ ਦੇ ਵਿੱਚ, ਇਹਦੀ ਸੱਤ ਲੱਖ ਪੈਂਹਠ ਹਜ਼ਾਰ ਕੀਮਤ ਹੈ ਜੀ। ਇਹ ਸੱਤ ਲੱਖ ਪੈਂਹਠ ਹਜ਼ਾਰ ਦਾ ਮੇਲਾ ਡਿਸਕਾਊਂਟ ਆ ਜਿਹੜਾ ਤੇ। ਤੇ ਇਹ ਆ ਗਈ ਐਗਰੀ ਕਿੰਗ ਦੀ ਸਟਾਲ। ਇਹ ਵੀ ਕਿਰਲੋਸਕਰ ਇੰਜਨ ਦੇ ਵਿੱਚ ਹੈ ਤੇ ਫੋਰ ਸਪੀਡ ਟਰੈਕਟਰ ਹੈ ਜੀ, ਫੋਰ ਵੀਲ, ਇਹ ਟੂ ਵੀਲ ਏ ਕੇ ਚੁਰੰਜਾ। ਅੱਗੇ ਆ ਗਈ ਗੋਬਿੰਦ ਕੰਪਨੀ ਦਾ ਸੁਪਰ ਸੀਡਰ, ਇਹ ਗੋਬਿੰਦ ਵਾਲਿਆਂ ਦੀ ਸਟਾਲ। ਇਹ ਕੋਈ ਨਵੀਂ ਕੰਪਨੀ ਹੈ ਜੈ। ਅੱਗੇ ਆ ਗਿਆ ਜੀ ਸਵਰਾਜ, ਪੰਜਾਬ ਦਾ ਬਹੁਤ ਹਰਮਨ ਪਿਆਰਾ ਟਰੈਕਟਰ। ਇਹ ਹੈਗਾ ਜੀ ਸੱਤ ਸੌ ਚੁਤਾਲੀ ਨਵੀਂ ਲੁੱਕ ਦੇ ਵਿੱਚ ਤੇ ਲਾਲ ਕਲਰ 'ਚ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਤੇ ਉਹ ਤੋਂ ਅੱਗੇ ਫਾਰਮ ਟਰੈਕ ਸੱਠ ਖੜਾ ਹੈ ਤੇ ਨਾਲ ਇੱਕ ਫਾਰਮ ਟਰੈਕ ਨਵਾਂ ਲਾਂਚ ਕੀਤਾ ਇਹਨਾਂ ਨੇ, ਫਾਰਮ ਟਰੈਕ ਪੰਜਾਹ। ਇਹ ਟਰੈਕਟਰ ਸੀਆਰਡੀ ਇੰਜਨ ਚ ਹੈ ਜੀ। ਸੱਠ ਪਚਵੰਜਾ ਜਿਹੜਾ ਪਚਵੰਜਾ ਹਾਰਸ ਪਾਵਰ ਦੇ ਵਿੱਚ ਹੈ ਤੇ ਜਿਹੜਾ ਫਾਰਮ ਟਰੈਕ ਸੱਠ ਹੈ, ਇਹ ਕਾਪੀ ਦੇ ਵਿੱਚ ਪੰਜਾਹ ਐਚਪੀ ਆਊਗਾ ਜੀ। ਤੇ ਵੈਸੇ ਇਹ ਵੀ ਪਚਵੰਜਾ ਪਾਵਰ ਦੇ ਬਰਾਬਰ ਹੀ ਕੰਮ ਕਰਦਾ ਤੇ ਡੀਆਈ ਇੰਜਨ ਦੇ ਵਿੱਚ ਹੈ। ਸੋਲਾਂ ਦੇ ਟਾਇਰ, ਅੱਗੇ ਸੱਤ ਪੰਜਾਹ ਸੋਲਾਂ। ਤੇ ਇਹ ਟਰੈਕਟਰ ਹੈਗਾ ਜੀ ਫੋਰਡ ਛਿਆਹਠ ਸੌ, ਕਿਸੇ ਵੀਰ ਦਾ ਤਿਆਰ ਕਰਾਇਆ, ਮੇਲੇ ਦੇ ਵਿੱਚ ਖੜਾ ਸੀ। ਬਾਕੀ ਜਾਣਕਾਰੀ ਜ਼ਰੂਰ ਇਹਦੀ ਲੈਣੀ ਸੀ, ਪਰ ਇਹਦੇ ਕੋਲੇ ਕੋਈ ਹੈ ਨਹੀਂ ਸੀ। ਸੜਕ ਦੇ ਉੱਤੇ ਟਰੈਕਟਰ ਖੜਾ ਸੀ ਤੇ ਆਪਾਂ ਇਹਦੀ ਵੀਡੀਓ ਸ਼ੂਟ ਕਰ ਲਈ। ਤੇ ਬਹੁਤ ਸੋਹਣਾ ਤਿਆਰ ਹੋਇਆ ਟਰੈਕਟਰ ਫੋਰਡ ਛਿਆਹਠ ਸੌ। ਟਾਇਰ ਇਹਦੇ ਕੰਬਾਈਨ ਵਾਲੇ ਟਾਇਰਾਂ ਨਾਲੋਂ ਵੀ ਪਿਛਲੇ ਵੱਡੇ ਆ। ਇਹ ਆ ਗਈ ਜੀ ਐਗਰੀ ਸਟਾਰ ਦੀ ਝੋਨਾ ਲਾਉਣ ਵਾਲੀ ਮਸ਼ੀਨ। ਤੇ ਇਸ ਮਸ਼ੀਨ ਦੇ ਵਿੱਚ ਜਿਹੜੀ ਪਨੀਰੀ ਆ ਦੋਸਤੋ, ਉਹ ਟਰੇਆਂ ਵਿੱਚ ਲਾ ਕੇ ਤੇ ਰੱਖੀ ਜਾਂਦੀ ਹੈ। ਟਰੇਆਂ ਵਾਲੀ ਸਪੈਸ਼ਲ ਪਨੀਰੀ ਬੀਜੀ ਜਾਂਦੀ ਹੈ ਇਹਦੇ ਮਸ਼ੀਨ ਦੇ ਲਈ। ਤੇ ਕਾਫੀ ਮਸ਼ੀਨਾਂ ਚੱਲ ਰਹੀਆਂ ਹੈ ਲੋਕਾਂ ਕੋਲੇ ਤੇ ਕਾਮਯਾਬ ਵੀ ਨੇ। ਤੇ ਇਹ ਤੋਂ ਅੱਗੇ ਆ ਜਾਊਗਾ ਜੀ ਮੈਸੇ ਫਰਗੂਸਨ ਦਾ ਬੇਲਰ ਹੈ, ਪਰਾਲੀ ਦੀਆਂ ਗੱਠਾਂ ਬਣਾਉਣ ਵਾਲਾ। ਇਹ ਸੇਮ ਜਿਸ ਤਰ੍ਹਾਂ ਸ਼ਕਤੀਮਾਨ ਜਾਂ ਦੂਸਰੀਆਂ ਕੰਪਨੀ ਦੇ ਬੇਲਰ ਹੈ, ਉਸੇ ਤਰ੍ਹਾਂ ਦਾ ਹੀ ਹੈ। ਤੇ ਇਹ ਐਗਰੀ ਸਟਾਰ ਦਾ ਪਲਾਂਟਰ ਆ ਗਿਆ, ਨਿਊਮੈਟਿਕ ਪਲਾਂਟਰ, ਜਿਹੜੇ ਆਮ ਮੱਕੀ, ਸਰ੍ਹੋਂ ਸਾਰੀਆਂ ਫਸਲਾਂ ਬੀਜਦੇ ਆ। ਮੈਸੇ ਫਰਗੂਸਨ ਦੀ ਸਟਾਲ ਹੈ ਜੀ। ਟਰੈਕਟਰ ਆ ਗਿਆ ਤੇ ਪਚਾਨਵੇਂ ਤਰੇਹਠ ਲੱਗਿਆ ਹੋਇਆ, ਸੀਆਰਡੀ ਟਰੈਕਟਰ ਹੈ ਜੀ। ਚਾਰ ਪਲੇਟਾਂ ਵੇਟ ਦੀਆਂ, ਫੋਰ ਵੀਲ ਡਰਾਈਵ। ਤੇ ਇਹਦੇ ਨਾਲ ਹੀ ਖੜਾ ਅੱਗੇ ਦੋ ਸੌ ਚੁਰੰਜਾ ਡੀਆਈ, ਸਿੰਪਲ ਸ਼ੋ ਦੇ ਵਿੱਚ ਹੈ। ਇਹ ਦੋ ਤਰ੍ਹਾਂ ਦਾ, ਇੱਕ ਸਮਾਰਟ ਸ਼ੋ ਦੇ ਵਿੱਚ ਆਉਂਦਾ ਹੈ ਤੇ ਇੱਕ ਆਉਂਦਾ ਡੀਆਈ ਸ਼ੋ ਦੇ ਵਿੱਚ।
Four wheel drive ਹੈ। ਇਹਦੀ ਜਿਹੜੀ ਪੀਟੀਓ ਸ਼ਾਫਟ ਹੈ ਫਰੰਟ ਗੇਅਰ ਦੀ, ਉਹ ਇਹਨਾਂ ਨੇ ਥੱਲੇ ਦੀ ਕਰਤੀ ਹੈ ਜੀ। ਇਹਦੇ ਵਿੱਚ ਕਾਫੀ ਕੰਪਲੇਂਟ ਆਉਂਦੀ ਸੀ ਮੈਸੀ ਦੇ ਵਿੱਚ ਇਸ ਚੀਜ਼ ਦੀ, ਤੇ ਇਹਨਾਂ ਨੇ ਥੱਲੇ ਕਰਤੀ ਆ ਉਹ। ਇਹ ਦੇਖੋ, ਇਹ ਆ ਗਿਆ ਸਮਾਰਟ ਸ਼ੋ ਦੇ ਵਿੱਚ ਦੋ ਸੌ ਚੁਰੰਜਾ। ਬਹੁਤ ਵਧੀਆ ਟਰੈਕਟਰ ਹੈ ਪੰਜਾਹ ਐਚ ਪੀ ਦੇ ਵਿੱਚ। ਜਿਹੜੇ ਵੀਰ ਪੰਜਾਹ ਐਚ ਪੀ ਟਰੈਕਟਰ ਦੇ ਸ਼ੌਕੀਨ ਹੈ ਤੇ ਟਰਾਈ ਕਰ ਸਕਦੇ ਇਸ ਤੇ ਵੀ। ਸਾਹਮਣੇ ਦੋ ਸੌ ਛਿਆਲੀ ਖੜਾ ਜੀ। ਦੋਸਤੋ, ਕਿਸੇ ਸਪੈਸ਼ਲ ਟਰੈਕਟਰ ਦੀ ਵੀਡੀਓ ਆਪਾਂ ਨਹੀਂ ਇੱਥੇ ਬਣਾ ਸਕਦੇ, ਕਿਉਂਕਿ ਮੇਲੇ ਦੇ ਵਿੱਚ ਭੀੜ ਬਹੁਤ ਹੁੰਦੀ ਹੈ ਤੇ ਗੱਲਬਾਤ ਕਰਨ ਦਾ ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਥ੍ਰੀ ਸਪੀਡ ਟਰੈਕਟਰ ਹੈ ਜੀ ਵੀ, ਚੇਂਜਰ ਗੇਅਰ ਵਾਲਾ। ਇੱਕ ਚੀਜ਼ ਮੈਸੀ ਦੇ ਵਿੱਚ ਦੇਖੀ ਹੈ ਜੀ, ਜਿੰਨੇ ਵੀ ਟਰੈਕਟਰ ਇਹਨਾਂ ਦੇ ਵੇਖੇ ਆ, ਤਕਰੀਬਨ ਪੈਂਹਠ ਪਾਵਰ ਤੱਕ ਟਰੈਕਟਰ ਇਹਨਾਂ ਦੇ ਵੇਖ ਲਿਆ, ਕਿਸੇ ਦੇ ਵੀ ਆਈ ਪੀ ਟੀ ਓ ਨਹੀਂ ਵੇਖੀ। ਇਹ ਡਿਊਲ ਕਲੱਚ ਹੀ ਆਉਂਦੇ ਆ, ਪੈਡਲ ਦੇ ਵਿੱਚ ਹੀ ਦੋਨੋਂ ਕਲੱਚ ਆਉਂਦੇ ਆ। ਤੇ ਇਹ ਹੈਗਾ ਜੀ ਰਾਜਾ ਦਾ ਸਟਾਰ ਰੀਪਰ। ਜਸਵੰਤ ਕੰਪਨੀ ਦਾ ਸੁਪਰ ਸੀਡਰ ਜੀ। ਤੇ ਅੱਗੇ ਹੈਗਾ ਜੀ ਇੰਡੋ ਫਾਰਮ। ਇੰਡੋ ਫਾਰਮ ਦੀ ਸਟਾਲ ਆ ਗਈ ਟਰੈਕਟਰਾਂ ਦੇ। ਇਹ ਤੁਹਾਨੂੰ ਪਤਾ ਹੀ ਹੈ, ਆਪਣਾ ਦੇਸੀ ਟਰੈਕਟਰ ਹੈ ਤੇ ਹਿਮਾਚਲ ਪ੍ਰਦੇਸ਼ 'ਚ ਬਣਦਾ। ਤੀਹ ਪਚਵੰਜਾ ਚੌਦਾਂ ਦੇ ਟਾਇਰਾਂ 'ਚ ਇਹ ਹੈਗਾ ਜੀ, ਤੀਹ ਪਚਵੰਜਾ ਸੋਲਾਂ ਦੇ ਟਾਇਰਾਂ 'ਚ। ਜੀਟਰੋਮੈਟਿਕ ਇੰਜਣ ਹੈ ਇਹਦੇ ਵਿੱਚ। ਪੰਜਾਹ ਐਚ ਪੀ ਟਰੈਕਟਰ ਹੈ ਜੀ ਇਹ, ਸਿੰਪਲ ਇੰਜਨ ਦੇ ਵਿੱਚ। ਸੀ ਆਰ ਡੀ ਮੇਰੇ ਖਿਆਲ ਦੇ ਵਿੱਚ ਇੰਡੋ ਫਾਰਮ ਦਾ ਹਜੇ ਤੱਕ ਲਾਂਚ ਨਹੀਂ ਹੋਇਆ ਕੋਈ। ਬਾਕੀ ਕੁਝ ਕੰਪਨੀਆਂ ਨੇ ਜਿਹੜੀਆਂ ਟਰੈਕਟਰਾਂ ਵਾਲੀਆਂ, ਉਹਨਾਂ ਨੇ ਆਪਣੀਆਂ ਸਟਾਲਾਂ ਆਪਣੀ ਏਜੰਸੀ ਦੇ ਅੱਗੇ ਲਗਾਈਆਂ ਤੇ ਕੁਛ ਕੁ ਨੇ ਇੱਥੇ ਮੇਲੇ ਦੇ ਵਿੱਚ ਲਗਾਈਆਂ। ਤੇ ਇਹ ਆ ਗਈ ਜੀ ਖਾਦ ਵਗੈਰਾ ਦੀਆਂ ਸਟਾਲਾਂ ਆ ਗਈਆਂ। ਇਹ ਪਸ਼ੂਆਂ ਦੀ ਫੀਡ ਆ ਗਈ ਜੀ। ਹਰ ਤਰ੍ਹਾਂ ਦੀ ਸਟਾਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ।
ਤੇ ਬਾਕੀ ਮੇਲੇ ਦੇ ਵਿੱਚੋਂ ਕਾਫੀ ਲੋਕ ਜਾ ਚੁੱਕੇ ਆ। ਤਕਰੀਬਨ ਸ਼ਾਮ ਦੇ ਢਾਈ ਤਿੰਨ ਵਜੇ ਦਾ ਟਾਈਮ ਹੈ, ਲੋਕਾਂ ਨੇ ਵਾਪਸੀ ਸ਼ੁਰੂ ਕਰ ਦਿੱਤੀ ਹੈ ਜੀ। ਇਹ ਦੇਖੋ, ਹਰ ਇੱਕ ਸਟਾਲ ਤੇ ਕਾਫੀ ਭੀੜ ਹੈ, ਜਿਹੜੀਆਂ ਤੇ ਸਮਾਨ ਹੈ ਹਜੇ। ਇਹ ਵੀ ਇਸ਼ਾਨ ਕੰਪਨੀ ਆ ਪਸ਼ੂਆਂ ਦੀ ਫੀਡ ਵਾਸਤੇ। ਤੇ ਇਹ ਜਿਹੜੀ ਹੈਗੀ ਫੁਹਾਰਾ ਨਾਲ ਸਿੰਚਾਈ ਕਰਨ ਵਾਲਾ ਸਿਸਟਮ ਹੈ ਲਗਾਇਆ ਹੋਇਆ। ਤੇ ਖੇਤੀ ਦੇ ਕੁਝ ਮਾਡਲ ਬਣਾਏ ਹੋਏ ਜੀ। ਤੇ ਇਹ ਹੈਗਾ ਜੀ ਬੀਟੀ ਨਰਮੇ ਦੇ ਕਿਸਮਾਂ ਲਾਈਆਂ ਹੋਈਆਂ ਇਹਨਾਂ ਦੀਆਂ, ਜਿਹੜੀਆਂ ਕਿ ਖੇਤੀ ਖੋਜ ਕੇਂਦਰ ਵਾਲਿਆਂ ਦੀਆਂ। ਇਹ ਛੋਟੇ ਛੋਟੇ ਪਲਾਟ ਆ, ਇਹਨਾਂ ਦਾ ਹਜੇ ਤੱਕ ਨਾ ਸਾਨੂੰ ਇੱਥੇ ਕੋਈ ਬੋਰਡ ਮਿਲਿਆ ਨਹੀਂ। ਤੇ ਸੋਹਣਾ ਨਰਮਾ ਜੀ, ਕਾਫੀ ਫਲ ਹੈ ਇਹਨੂੰ, ਦੇਖੋ ਚੁਗਾਈ ਲਈ ਤਿਆਰ ਹੈ ਇਹ। ਸ਼ਾਇਦ ਦੂਸਰੀ ਸਾਈਡ ਤੇ ਇਹਦੇ ਕੁਝ ਬੋਰਡ ਲੱਗੇ ਹੋਣਗੇ, ਉਹ ਤੁਹਾਨੂੰ ਦਿਖਾਵਾਂਗੇ। ਇਕੱਲੇ ਇਕੱਲੇ ਦਾ ਆਪਾਂ ਨਾਂ ਲਵਾਂਗੇ ਤੇ ਬਹੁਤ ਟਾਈਮ ਲੱਗ ਜਾਣਾ, ਤੇ ਬੋਰਡ ਤੁਹਾਨੂੰ ਦਿਖਾਵਾਂਗੇ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ। ਇਹ ਦੇਖੋ, ਨਰਮੇ ਦੀਆਂ ਕਿਸਮਾਂ ਲਿਖੀਆਂ ਹੋਈਆਂ, ਬੋਰਡ ਲੱਗੇ ਹੋਏ ਜੀ। ਹਰ ਤਰ੍ਹਾਂ ਦੀ ਫਸਲ ਦੇ ਛੋਟੇ ਛੋਟੇ ਪਲਾਟ ਹੈ। ਮੂੰਗੀ ਆ ਗਈ ਜੀ। ਤੇ ਦੇਸੀ ਕਪਾਹ, ਦੇਸੀ ਕਪਾਹ ਦੀ ਵੈਰਾਈਟੀ ਹੈ ਜੀ।
ਨਰਮੇ ਦੀਆਂ ਤਾਂ ਇੰਨੀਆਂ ਕੁ ਕਿਸਮਾਂ ਲੱਗੀਆਂ ਕਿ ਬਹੁਤ ਜ਼ਿਆਦਾ ਜੀ। ਪਰ ਨਰਮੇ ਦੀ ਖੇਤੀ ਪੰਜਾਬ 'ਚੋਂ ਤਾਂ ਤਕਰੀਬਨ ਖਤਮ ਹੀ ਹੋ ਚੁੱਕੀ ਹੈ, ਕਿਉਂਕਿ ਗੁਲਾਬੀ ਸੁੰਡੀ ਨੇ ਬਹੁਤ ਨੁਕਸਾਨ ਕੀਤਾ। ਤੇ ਇਹ ਆ ਗਏ ਜੀ ਆਪਾਂ ਬਾਹਰ ਸੋਨਾਲੀਕਾ ਦੀ ਸਟਾਲ ਤੇ। ਇਹ ਸੋਨਾਲੀਕਾ ਏਜੰਸੀ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸਟਾਲ ਹੈ।
ਤੇ ਦੋਸਤੋ, ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ, ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ। ਫੇਰ ਬੇਨਤੀ ਹੈ, ਜਿਹੜੇ ਵੀਰ ਵੇਖ ਰਹੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਤੇ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।